ਆਈਪੋਰਟ ਵੱਲੋਂ ਵੀ ਜਨਾਬਾ ਤੁਹਾਡੀ ਸੁਣਵਾਈ ਨਹੀਂ ਕੀਤੀ ਗਈ ਯਕੀਨਨ ਦੇਖੋ ਜੀ 16 ਤਰੀਕ ਨੂੰ ਇੱਥੇ ਬੈਠੇ ਆਂ ਮੀਡੀਆ ਟਰੱਕ ਯੂਨੀਅਨ ਟੈਕਸੀ ਯੂਨੀਅਨ ਜਿੰਨੀ ਪਬਲਿਕ ਆ ਸਾਡੇ ਨਾਲ ਆ ਸਾਰਿਆਂ ਨੇ ਸਾਡਾ ਪੂਰਾ ਸਾਥ ਦਿੱਤਾ ਤੇ ਜਦੋਂ ਇਹ ਮੈਟਰ ਕੋਰਟ ਦੇ ਵਿੱਚ ਚਲਾ ਗਿਆ ਐਨਐਚਆਈ ਨੇ 1 ਜੁਲਾਈ ਨੂੰ ਜਿਹੜੀ ਰਿੱਟ ਦਾਇਰ ਕੀਤੀ ਉਹਦੇ ਚ ਉਹਨਾਂ ਨੇ ਕਿਹਾ ਵੀ ਸਾਡਾ ਇਹ ਟੋਲ ਉਹ ਤੋਂ ਸਾਨੂੰ ਲਾਉਸੋਂ ਰਿਹਾ ਪੰਜਾਬ ਸਰਕਾਰ ਨੂੰ ਕਿਹਾ ਤੇ ਚਾਲੂ ਕਰਾ ਕੇ ਤੇ ਸਾਡਾ ਜਿਹੜਾ ਲਾਅ ਸੋ ਪੂਰਾ ਕੀਤਾ ਜਾਵੇ। ਔਰ ਉਹਦੇ ਵਿੱਚ ਸਾਡੀਆਂ ਜਿਹੜੀਆਂ ਸਰਕਾਰ ਨਾਲ ਮੀਟਿੰਗਾਂ ਹੋਈਆਂ ਸਰਕਾਰ ਵੱਲੋਂ ਵੀ ਇਹ ਸੀਗਾ ਵੀ ਤੁਸੀਂ ਪਾਰਟੀ ਬਣੋ ਵਿੱਚ ਆਪਣੀ ਜਾ ਕੇ ਗੱਲ ਦੱਸੋ ਉਹਨਾਂ ਨੂੰ ਵੀ ਆਹ ਚੀਜ਼ ਆ ਤੇ ਸਰਕਾਰ ਨੂੰ ਵੀ ਮੰਗ ਪੱਤਰ ਦਿੱਤੇ ਸੀ ਅਸੀਂ ਕੱਲੀ-ਕੱਲੀ ਗੱਲ ਲਿਖ ਕੇ ਦਿੱਤੀ ਸੀ ਵਿੱਚ ਕੀ-ਕੀ ਕਮੀਆਂ ਨੇ ਜਿੱਦਨ ਅਸੀਂ ਬੈਠੇ ਸੀ ਉਦਨ ਸਾਡੀਆਂ ਤਿੰਨ ਮੰਗਾਂ ਸੀ। ਪਈ ਇੱਕ ਤੇ ਰੇਟ ਕੱਟ ਕਰ ਲੋ ਦੂਜਾ ਪਾਸ ਰੈਗੂਲਰ ਕਰ ਦੋ ਤੀਜਾ ਇਹ ਹੈ ਵੀ 20 ਕਿਲੋਮੀਟਰ ਦਾ ਏਰੀਆ ਫ੍ਰੀ ਕਰ ਦੋ ਪਰ ਜਦੋਂ NHAI ਵਾਲੇ ਨਹੀਂ ਆਏ ਤਾਂ ਇੱਥੇ ਸ਼ੰਕਾ ਜਾਹਰ ਹੋਈ ਵੀ ਇਹ ਕਿਤੇ ਨਾ ਕਿਤੇ ਦੂਰ ਨੰਬਰ 'ਚ ਚੱਲ ਰਿਹਾ ਔਰ ਇਹਦੀ ਵਾਕਿਆ ਹੀ ਮਨਿਆਦ ਜਿਹੜੀ ਆ ਉਹ ਨਿਕਲ ਚੁੱਕੀ ਸੀ 21 ਜੁਲਾਈ ਨੂੰ ਇਹ ਸੋਮਾ ਕੰਪਨੀ ਤੋਂ ਟੇਕਓਵਰ ਕਰ ਲਿਆ ਸੀ ਜਦ ਕਿ ਸੋਮਾ ਕੰਪਨੀ ਨੂੰ ਹਾਈ ਕੋਰਟ ਨੇ 2013 ਦਾ ਟਰਮੀਨੇਟ ਕੀਤਾ ਆ ਔਰ ਹੋਟਾ ਉਹ ਉਹਦੇ ਆਰਡਰ ਦੇ ਖਿਲਾਫ ਤੇ ਸੂਮਾ ਕੰਪਨੀ ਨੇ ਕੁਝ ਨਹੀਂ ਕੀਤਾ ਇੱਕ ਨਵਾਂ ਆਰਡਰ ਸੁਪਰੀਮ ਕੋਰਟ ਤੋਂ ਪਾਸ ਕਰਾ ਕੇ ਉਹ ਕੰਮ ਕਰਦੀ ਰਹੀ ਪੈਸੇ ਵੀ ਇਕੱਠੇ ਕਰਦੀ ਰਹੀ ਇੱਥੇ ਕਿਤੇ ਨਾ ਕਿਤੇ ਜਿਹੜੇ ਪੈਸੇ ਇਕੱਠੇ ਹੋਏ ਨੇ ਇਹਦੇ ਚ ਆਪਣੇ ਐਨਐਚਾਈਜੀ ਅਧਿਕਾਰੀਆਂ ਦਾ ਤੇ ਲੀਡਰਾਂ ਦੀ ਮਿਲੀ ਭੁਗਤਵਾ ਇਹ ਚੀਜ਼ ਦੀ ਜਦੋਂ ਅਸੀਂ ਪੂਰੀ ਜਾਂਚਬੀਨ ਕੀਤੀ ਤਾਂ ਸਾਨੂੰ ਪਤਾ ਚੱਲਿਆ ਵੀ ਇੱਥੇ ਕਰੋੜਾਂ ਰੁਪਏ ਦਾ ਗਵਨ ਹੋਇਆ ਵਾ ਜਿਹਦੀ ਜਾਂਚ ਇੱਕ ਸੀਬੀਆਈ ਤੋਂ ਹੋਣੀ ਚਾਹੀਦੀ ਹੈ ਜਿਹੜੀ ਅਸੀਂ ਸੁਪਰੀ ਹਾਈ ਕੋਰਟ ਤੋਂ ਵੀ ਮੰਗ ਕਰ ਰਹੇ ਸੀ ਔਰ ਪਰ ਹਾਈ ਕੋਰਟ ਦੇ ਵਿੱਚ ਜਿਹੜੀ ਐਪਲੀਕੇਸ਼ਨ ਦਾਇਰ ਕੀਤੀ ਉਹ ਤੇ ਸਾਡੀ ਸੁਣਵਾਈ ਨਹੀਂ ਹੋ ਸਕੀ ਔਰ ਉਹਨਾਂ ਨੇ ਕਿਹਾ ਵੀ ਤੁਸੀਂ ਲਗ ਆਪਣੀ ਐਪਲੀਕੇਸ਼ਨ ਲਾਓ ਆਪਣੀ ਰੈਟ ਲਗ ਲਾਓ ਤਾਂ ਤੁਹਾਡੀ ਸਹੀ ਸੁਣਵਾਈ ਹੋਊਗੀ ਤੇ ਹੁਣ ਰੈਟ ਤੇ ਅਸੀਂ ਲਗ ਦੈਰ ਕਰ ਰਹੇ ਹਾਂ ਪਰ ਉੱਥੇ ਨਾਲ ਦੇ ਨਾਲ ਜਿਹੜੀ ਪੰਜਾਬ ਸਰਕਾਰ ਨਾਲ ਬਹਿਸ ਕੀਤੀ ਗਈ ਆ ਉਹਦੇ ਤੇ ਵੀ ਜੱਜ ਨੇ ਕੋਈ ਬਹੁਤੀ ਗੱਲ ਨਹੀਂ ਸੁਣੀ ਉਹਨੇ ਚੱਕ ਕੇ ਐਨਐਚਆਈ ਦੇ ਹੱਕ ਤੇ ਫੈਸਲਾ ਦਿੱਤਾ ਕਿ ਟੂਲ ਜਿਹੜਾ ਇਹਨੂੰ ਚਾਲੂ ਕਰਾ ਕੇ ਇਹਦੀ ਪਰਪਾਈ ਕਰੋ ਔਰ ਪੰਜਾਬ ਸਰਕਾਰ ਨੇ 30 ਦਿਨ ਦਾ ਟਾਈਮ ਮੰਗਿਆ ਤੇ ਰਾਤ ਪਤਾ ਲੱਗਾ ਸੀ ਕਿ ਅੱਜ ਇਹਦੀਆਂ ਸਫਾਈਆਂ ਚੱਲਦੀਆਂ ਜਦੋਂ ਆਡਰ ਇਹਨਾਂ ਦੇ ਹੱਥ ਆ ਗਏ ਇਹਨਾਂ ਨੇ ਕਿਸੇ ਨੂੰ ਨਹੀਂ ਪੁੱਛਣਾ ਇਹਨਾਂ ਨੇ ਟੂਲ ਚਲਾਉਣ ਦੀ ਗੱਲ ਕਰਨੀ ਆ ਇਸ ਕਰਕੇ ਅੱਜ ਅਸੀਂ ਟੋਲ ਦੇ ਉੱਪਰ ਆ ਗਏ ਆ ਹੁਣ ਅਸੀਂ ਆਪਣੀ ਵਿਚਾਰ ਬਣਾਵਾਂਗੇ ਵਿਚਾਰ ਬਣਾ ਕੇ ਦੇਖਾਂਗੇ ਵੀ ਅਸੀਂ ਉੱਤੇ ਪੱਕੇ ਬੈਠਣਾ ਕਿ ਕਿਵੇਂ ਕਰਨੀ ਉਹ ਅਸੀਂ ਆਪਣਾ ਵਿਚਾਰ ਕਰਾਂਗੇ ਪ੍ਰਸ਼ਾਸਨ ਦੀ ਭੂਮਿਕਾ ਕਿਸ ਤਰ੍ਹਾਂ ਦੀ ਹੈ ਤਾਂ ਪੰਜਾਬ ਪ੍ਰਸ਼ਾਸਨ ਦੀ ਭੂਮਿਕਾ ਦੇ ਠੀਕਾ ਪੰਜਾਬ ਪ੍ਰਸ਼ਾਸਨ ਨੂੰ ਪਤਾ ਹੈਗਾ ਵੀ ਜਿਹੜਾ ਇਹ ਟੋਲ ਹੈ ਨਯਾਜਪੂਜਾ ਸਾਡੇ ਤੇ ਇੱਥੇ ਜਿਹੜਾ ਜਾਂਦਾ ਉਹਦੀ ਜੇਬ ਵੱਡੀ ਜਾਂਦੀ ਆ ਭਾਰਤ ਦਾ ਸਭ ਤੋਂ ਮਹਿੰਗਾ ਟੋਲ ਹੈ ਇਹ ਇਸ ਕਰਕੇ ਇਹ ਟੋਲ ਹੈ ਜਿਹੜੀ ਐਨਐਚਏ ਦੀ ਰੂਲਿੰਗ ਰੂਲਿੰਗ ਦੇ ਮੁਤਾਬਕ ਤੇ ਹੈਗਾ 60 ਕਿਲੋਮੀਟਰ 12 60 ਕਿਲੋਮੀਟਰ ਤੇਰੀ ਲੱਗੇ ਜਿਹੜਾ ਕਰਨਾਲ ਤੋਂ ਸ਼ੰਭੂ ਲੱਗਿਆ 110 ਕਿਲੋਮੀਟਰ ਜਿਹੜਾ ਹੇ ਲੱਗਿਆ 120 ਕਿਲੋਮੀਟਰ ਪਰ ਉਹ 185 ਰੁਪਏ ਦਾ ਇਹ 220 ਰੁਪਏ ਦਾ ਇਹ ਵੀ ਸਮਝ ਨਹੀਂ ਆਈ ਪੀ ਇੰਨਾ ਮਹਿੰਗਾ ਉਹ ਤੋਂ ਜ਼ਿਆਦਾ ਮਹਿੰਗਾ ਕਿਉਂ ਹੈ ਇਹ ਵੀ ਫਰਕ ਵਾ ਅਗਰ ਇਹ ਵੰਡ ਕੇ ਤਿੰਨਾਂ ਟੋਲ ਪਲਾਜ਼ਿਆਂ ਦੇ ਉੱਪਰ ਵੀ ਬੋਝ ਪਾਉਂਦੇ ਤਾਂ ਵੀ ਇਹਦਾ ਰੇਟ ਘੱਟ ਹੋਣਾ ਸੀ ਪਰ ਇਕੱਲਾ ਬੋਝ ਜਿੰਨਾ ਸਾਰਾ ਇੱਥੇ ਪਾਇਆ ਗਿਆ ਔਰ ਜਿਹੜਾ ਲੁਧਿਆਣੇੋਂ ਨਿਕਲਦਾ 10 ਕਿਲੋਮੀਟਰ ਚੱਲਦਾ ਤੇ ਜਿਹੜਾ ਚੰਬੂ ਤੋਂ ਨਿਕਲਦਾ ਉਹ ਫਰੀ ਹੋਉਂਦਾ ਤੇ 10 ਕਿਲੋਮੀਟਰ ਵਾਲਾ ਇੱਥੇ ਪੂਰਾ ਦੇ ਕੇ ਜਾਂਦਾ ਉਹਨੇ ਕਦੋਂ ਉਹਨੂੰ ਲੈ ਕੇ ਕਿੰਨੀ ਕਿ ਸਹਿਮਤੀ ਬਣੀ ਕਿ ਕਿੰਨਾ ਕੁ ਰੇਟ ਤੇ ਪੈਕੇਟਾਂ ਜਾਵੇ ਕਿੜੇ ਕਿੜੀ ਕਮੀ ਨਹੀਂ ਕੀਤੀ ਜਾਂਦਾ। ਦਾਰਸਲ 'ਚ ਸੱਚੀ ਗੱਲ ਤੇ ਇਹ ਵੀ ਅਜੇ ਰੇਟ ਘਟ ਕਰਨ ਵਾਲੇ ਬੰਨੇ ਪ੍ਰਸ਼ਾਸਨ ਤੁਰਿਆ ਹੀ ਨਹੀਂ ਕਿਉਂਕਿ ਐਨਐਚਏ ਦੀ ਕੋਈ ਵੀ ਇੱਥੇ ਸਹਿਮਤੀ ਨਹੀਂ ਹੈਗੀ ਐਨਐਚਏ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ। ਉਹ ਤੇ ੱਟਾ ਜੀ। ਉਹ ਤੇ ਸ਼ੋਕਰ ਮੋਦੀ ਦੀ ਸਰਕਾਰ ਆ ਜਿਹੜੀ ਉਹ ਪੂਰੀ ਬਹੁ ਮੱਚ ਨਹੀਂ ਆਈ ਨਹੀਂ ਤੇ ਹੁਣ ਉਹ ਦੇ ਕਾਦਾ ਕੁੱਟ ਕੇ ਢਾਉਂਦੇ ਏ ਇਹ ਇੰਨੀ ਗੁੰਡਾਗਰਦੀ ਆ ਮੋਦੀ ਦੀ ਸਰਕਾਰ ਚ ਹੋਈ ਆ ਤੇ ਗਾਂ ਹੋ ਰਹੀ ਆ ਤੇ 19ਵੀਂਆ ਵਿਰੋਧੀ ਜਿਹੜੇ ਲੀਡਰ ਨੇ ਉਹਨਾਂ ਨੂੰ ਮਿਲਨੇ ਕੱਲ ਦੇ ਵਿੱਚ ਜਾ ਕੇ ਤਾਂ ਉਹਦੇ ਵਿੱਚ ਵੀ ਤੁਸੀਂ ਕੋਈ ਇਹਨਾਂ ਨਾਲ ਆਪਣਾ ਵਿੱਚ ਗੱਲ ਜਿਹੜੇ ਸਾਡੇ ਦੋ ਮੋਰਚੇ ਲੱਗੇ ਆ ਸ਼ੰਭੂ ਬਾਰਡਰ ਕਨੋਰੀ ਬੱਡ ਤੇ ਦੋ ਫੋਰਮ ਵਾਲੋਂ ਮੋਰਚਾ ਵਾ ਅਸੀਂ ਕੇਐਮਐਮ ਦੇ ਮੈਂਬਰ ਆ ਸਾਡੀਆਂ ਵੀ ਟਰਾਲੀਆਂ ਉੱਥੇ ਕਰੀਆਂ ਨੇ ਦੋਨੇ ਜਥੇਬੰਦੀਆਂ ਕੇਐਮਐਮ ਦੀਆਂ ਮੈਂਬਰ ਨੇ ਸਾਡੇ ਹੀ ਬੰਦੇ ਉੱਥੇ ਗਏ ਨੇ ਸਾਡੇ ਰਾਸ਼ਟਰੀ ਪ੍ਰਧਾਨ ਵੀ ਉੱਥੇ ਸੀਗੇ ਬਾਕਾਇਦਾ ਵਿਰੋਧੀ ਧਿਰ ਨੂੰ ਮਿਲਿਆ ਜੀ ਉੱਥੇ ਉਹਨਾਂ ਨੂੰ ਕਿਹਾ ਵੀ ਇੱਕ ਪ੍ਰਾਈਵੇਟ ਬਿੱਲ ਪੇਸ਼ ਕਰੋ ਸਾਡੀਆਂ ਮੰਗਾਂ ਦੇ ਉੱਪਰ ਜਿੰਨੀਆਂ ਸਾਡੀਆਂ ਮੰਗਾਂ ਉਹਨਾਂ ਤੇ ਇੱਕ ਪ੍ਰਾਈਵੇਟ ਸਰਕਾਰ ਬਿੱਲ ਲੈ ਕੇ ਨਹੀਂ ਆਂਦੀ ਤੇ ਪ੍ਰਾਈਵੇਟ ਇੱਕ ਪ੍ਰੋਵੀਜ਼ਨ ਹੈ ਪ੍ਰਾਈਵੇਟ ਬਿੱਲ ਪਾਸ ਕਰਨ ਦਾ ਵੀ ਤੁਸੀਂ ਪ੍ਰਾਈਵੇਟ ਬਿੱਲ ਲੈ ਕੇ ਆਓ ਜਿਹਦੇ ਤੇ ਸਰਕਾਰ ਬੈਸ ਕਰੇ ਤੇ ਉਹ ਉਹਨਾਂ ਨੇ ਹੁਣ ਕਿਹਾ ਹੈਗਾ ਵੀ ਅਸੀਂ ਪ੍ਰਾਈਵੇਟ ਬਿੱਲ ਜਿਹੜਾ ਲੈ ਕੇ ਆਵਾਂਗੇ ਕੱਲ ਆਪੋਜੀਸ਼ਨ ਨਾਲ ਮੀਟਿੰਗ ਹੋਈ ਆ ਆਪੋਜੀਸ਼ਨ ਨੇ ਗੱਲ ਵੀ ਸੁਣੀ ਹੈ ਵਿਧਾਨ ਸਭਾ 'ਚ ਬਹਿ ਕੇ ਮੀਟਿੰਗ ਹੋਈ ਆ ਸਾਡੇ ਲੀਡਰਾਂ ਦੀ ਔਰ ਉਹਦੇ 'ਚ ਰੱਖੀਆਂ ਨੇ ਮਤਾਂ ਹੁਣ ਤਾਂ ਨਰਤਨ ਜਿਲੇ ਕਿਸ ਤਰ੍ਹਾਂ ਦੇਖੋ ਮੀਟਿੰਗ ਹੁਣ ਆਉਣਾ ਸਾਰਿਆਂ ਨੇ ਬੈਠਣਾ ਮੀਟਿੰਗ ਤੋਂ ਬਾਅਦ ਤੁਹਾਨੂੰ ਜਾਣਕਾਰੀ ਜ਼ਰੂਰ ਦੇਵਾਂਗੇ ਤੁਹਾਡਾ ਧੰਨਵਾਦ ਵੀ ਕਰਦੇ ਆ ਤੁਸੀਂ ਮਾੜੇ ਜਿਹੇ ਬੋਲਦੇ ਉੱਪਰ ਜਦੇ ਇੱਥੇ ਆ ਜਾਂਦੇ ਕਿਉਂਕਿ ਇਹ ਪਬਲਿਕ ਹਿੱਤ ਦਾ ਕੰਮ ਆ ਤੁਸੀਂ ਪਬਲਿਕ ਹਿੱਤ ਲਈ ਆਉਂਦੇ ਜੋ ਤਾਂ ਸਾਰਿਆਂ ਦਾ ਧੰਨਵਾਦ ਜੋ ਆਪਣਾ ਨਾਮਲੇ ਅੱਜ ਜਿਹੜੀ ਮੀਟਿੰਗ ਹੋਈ ਹੈ ਕਿੰਨੇ ਜਥੇਬੰਦਾਂ ਨੇ ਸ਼ਾਮਲ ਹੋਇਆ ਨੇ ਦੇਖੋ ਅਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਇੰਦਰਬੀਰ ਸਿੰਘ ਕਾਦੀਆਂ ਪ੍ਰਧਾਨ ਮਾਲਵਾ ਜ਼ੋਨ ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਜੋ ਕਿ ਆਪਾਂ ਦੇਖਦੇ ਆਏ ਹਾਂ 16 ਜੂਨ ਤੋਂ ਨਰੰਤਰ ਸਾਡੇ 2 ਜਥੇਬੰਦੀਆਂ ਵੱਲੋਂ ਇਹ ਧਰਨਾ ਲਾਇਆ ਗਿਆ ਜੀਦੇ ਵਿੱਚ ਸਾਡੀ ਇਸੇ ਹੋਗੀ ਜਥੇਬੰਦੀਆਂ ਸਾਡੇ ਨਾਲ ਕੇਐਮਐਮ ਐਸਕੇਐਮ ਗੈਰ ਨਾਜਿਕ ਰਾਜਨੀਤਿਕ ਔਰ ਟਰੱਕ ਯੂਨੀਅਨ ਟੈਂਪੋ ਯੂਨੀਅਨ ਟੈਕਸੀ ਯੂਨੀਅਨ ਆ ਔਰ ਬਾਕੀ ਨੇਨਗਲਾ ਜਿਹੜੇ ਆਮ ਆਵਾਮ ਆ ਲੋਕ ਨੇ ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਔਰ ਖਾਸ ਕਰ ਮੀਡੀਆ ਤੁਹਾਡਾ ਵੀ ਬਹੁਤ ਧੰਨਵਾਦੀ ਆ ਵੀ ਤੁਸੀਂ ਵੀ ਸਾਥ ਦਿੰਦੇ ਆ ਰਹੇ ਹੋ ਔਰ ਜੋ ਰੈਟ ਅਸੀਂ ਪਾਈ ਸੀਗੀ ਹਾਈ ਕੋਰਟ ਦੇ ਵਿੱਚ ਪਰਸੋ ਨੂੰ ਸੁਣਵਾਈ ਹੋਈ ਆ ਜਿਹੜੀ ਪੰਜਾਬ ਸਰਕਾਰ ਆ ਉਹਨੇ ਪੱਖ ਰੱਖਿਆ ਵਾ ਔਰ ਹਾਈ ਕੋਰਟ ਨੇ ਇਹ ਗੱਲ ਕਹੀ ਆ ਵੀ ਜੇ ਤੁਸੀਂ ਅ ਕਿਸਾਨ ਸਨਵਾਈ ਕਰਨਾ ਚਾਹੁੰਦੇ ਆ ਤਾਂ ਉਹ ਇਸ ਰੈਟ ਦੇ ਆਧਾਰ ਤੇ ਨਹੀਂ ਤੁਸੀਂ ਲੱਗ ਤੋਂ ਆਪਣੀ ਰੈਟ ਦੈਰ ਕਰੋ ਸੋ ਸਾਨੂੰ ਪਰਮਿਸ਼ਨ ਦਿੱਤੀ ਆ ਅਸੀਂ ਆਪਣੀ ਲੱਗ ਤੋਂ ਹੁਣ ਰੈਟ ਦੈਰ ਕਰਾਂਗੇ ਵੀ ਸਾਡਾ ਵੀ ਪੱਖ ਸੁਣਿਆ ਜਾਵੇ ਵੀ ਜੋ ਇਹਦੀਆਂ ਕਮੀਆਂ ਪੇਸ਼ੀਆਂ ਨੇ ਔਰ ਜੋ ਰਿਐਲਿਟੀ ਆ ਉਹ ਅਸੀਂ ਦਿਖਾਈਏ ਕੋਰਟ ਨੂੰ ਵੀ ਵੀ ਇਹ ਰਿਐਲਿਟੀ ਆ ਸੋ ਅਸੀਂ ਇਹ ਵੀ ਬੇਨਤੀ ਕਰਦੇ ਆ ਲੋਕਾਂ ਨੂੰ ਬੜੀ ਆਸ ਹੁੰਦੀ ਆ ਜਦੋਂ ਕਿਸੇ ਨਾਲ ਕੋਈ ਤੱਕਾ ਹੁੰਦਾ ਉਹ ਅਗਲਾ ਕਹਿੰਦਾ ਵੀ ਅਸੀਂ ਜਿਹੜਾ ਕੋਰਟ ਆ ਅਸੀਂ ਕੋਰਟ 'ਚ ਦੇਖਾਂਗੇ ਸੋ ਕੋਰਟ ਇੱਕ ਜਦੋਂ ਆਪਾਂ ਦੇਖਦੇ ਆਂ ਵੀ ਸਾਰਿਆਂ ਨੂੰ ਆਸ ਹੁੰਦੀ ਹੈ ਵੀ ਉੱਥੋਂ ਆਪਾਂ ਨੂੰ ਇਨਸਾਫ ਮਿਲੂਗਾ ਸਾਨੂੰ ਵੀ ਆਸ ਆ ਪਰ ਜੇ ਇਹ ਕੋਰਟ ਕਾਰਪੋਰੇਟ ਘਰਾਣਿਆਂ ਦੀ ਮੰਦੀ ਆ ਜੇ ਇਹ ਸਾਰੀਆਂ ਗੱਲਾਂ ਦੇਖਦੇ ਹੋਏ ਵੀ ਇਹਨੂੰ ਅੰਦੇਖਾ ਕਰਦੀ ਆ ਫਿਰ ਲੋਕ ਕੀ ਕਰਨਗੇ ਲੋਕ ਰੋੜ ਸੜਕਾਂ ਤੇ ਅਸੀਂ ਬੈਠਾਂਗੇ ਬੈਠਣ ਨੂੰ ਮਜਬੂਰ ਕਰ ਰਹੇ ਆ ਤਾਂ ਅਸੀਂ ਇੱਥੇ ਬੈਠ ਕੇ ਇੱਥੇ ਲੰਬੇ ਸਮੇਂ ਤੱਕ ਧਰਨਾ ਦੇਵਾਂਗੇ ਜਦ ਤੱਕ ਸਾਡੀਆਂ ਹੰਗਾਰ ਨਹੀਂ ਮੰਨਿਆ ਜਾਂਦਾ ਜਿਵੇਂ ਕਿ ਅੱਜ ਕੋਰਟ ਨੇ ਕੱਲ ਫੈਸਲਾ ਕੀਤਾ ਕਿ ਇੱਕ ਮਹੀਨਾ ਸਮਾਂ ਲਿਆ ਪੰਜਾਬ ਸਰਕਾਰ ਨੇ ਤੋਂ ਹੰਗਾਰ ਤੇ ਤਾਂ ਲੱਗਦਾ ਨਹੀਂ ਕਿ ਹਿੰਦਿਆ ਤੁਹਾਡਾ ਹੰਗਾਰ ਸ਼ਾਹ ਹੋ ਬਤਾ ਕਿਸੇ ਤੋਂ ਬਿਲਕੁਲ ਜੀ ਅਸੀਂ ਤਾਂ ਅੱਜ ਮੀਟਿੰਗ ਕਰ ਰਹੇ ਆ ਜਿਵੇਂ ਸਾਡੀ ਮੀਟਿੰਗ 'ਚ ਸਾਡੀ ਦੋ ਜਥੇਬੰਦੀਆਂ ਵੱਲੋਂ ਫੈਸਲਾ ਹੋਏਗਾ ਸਾਡੇ ਸੁਭਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਰਾਏ ਔਰ ਜਨਰਲ ਸਕੱਤਰ ਸਰਦਾਰ ਸਤਨਾਮ ਸਿੰਘ ਜੀ ਸਾਨੀ ਉਹਨਾਂ ਨਾਲ ਰੈ ਮਸ਼ਵਰਾ ਕਰਨ ਤੋਂ ਬਾਅਦ ਅਸੀਂ ਜਿਵੇਂ ਫੈਸਲਾ ਲਵਾਂਗੇ ਜੇ ਸਾਨੂੰ ਲੰਬੇ ਸਮੇਂ ਤੱਕ ਇੱਥੇ ਬਹਿਣਾ ਪਿਆ ਧਰਨਾ ਲਾਉਣਾ ਪਿਆ ਫਿਰ ਅਸੀਂ ਇੱਥੇ ਲਾਵਾਂਗੇ ਪਰ ਜਦ ਤੀ ਕਰੇ ਸਾਡੀਆਂ ਮੰਗਾਂ ਨਹੀਂ ਮੰਨਦੇ ਅਸੀਂ ਇਹ ਟੋਲ ਨਹੀਂ ਚੱਲਣ ਦਵਾਂਗੇ ਧੰਨਵਾਦ ਜੀ ਪ੍ਰਧਾਨ ਜੀ ਧੰਨਵਾਦ ਜੀ